Punjab ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੇ ਲਈ ਕੇਂਦਰ ਸਰਕਾਰ ਨੂੰ ਇੱਕ ਹੋਰ ਬਹਾਨਾ ਮਿਲ ਚੁੱਕਿਆ ਹੈ। ਚਿੰਤਾ ਇਹ ਹੈ ਕਿ ਹੁਣ ਇਸ ਬਹਾਨੇ ਨੂੰ ਆਖਰ ਰੋਕਿਆ ਕਿਵੇਂ ਜਾਵੇ। ਜਿੱਥੇ ਪਹਿਲਾਂ ਹੀ KHNAURI BORDER ਤੇ ਕਿਸਾਨ ਆਪਦੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ, ਕੇਂਦਰ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਪਈਆਂ ਨੇ, ਤਾਂ ਉੱਥੇ ਉਹਨਾਂ ਮੂਹਰੇ ਇੱਕ ਮੁਸ਼ਕਲ ਹੋਰ ਖੜੀ ਹੋ ਗਈ ਹੈ ਕਿ ਹੁਣ ਕੇਂਦਰ ਸਰਕਾਰ ਕੋਲੇ ਇੱਕ ਬਹਾਨਾ ਹੈ ਕਿ ਉਹ ਹੁਣ ਪੰਜਾਬ ਦੇ ਦੋ ਸਰਹੱਦੀ ਇਲਾਕਿਆਂ ਦੀਆਂ ਜ਼ਮੀਨਾਂ ਛੇਤੀ ਐਕਵਾਇਰ ਕਰਨੀਆਂ ਸ਼ੁਰੂ ਕਰ ਦੇਵੇਗੀ। ਮਸਲਾ ਸਾਰਾ ਹੈ ਕਿ ਪੰਜਾਬ ਦੇ ਦੋ ਸਰਹੱਦੀ ਜ਼ਿਲ੍ਹੇ ਕਿਹੜੇ ਨੇ? ਸ਼੍ਰੀ ਮੁਕਤਸਰ ਸਾਹਿਬ ਤੇ ਫਾਜ਼ਿਲਕਾ ਦੇ ਵਿੱਚ ਪੈਂਦੇ ਤਿੰਨ ਇਲਾਕਿਆਂ ਦੇ ਵਿੱਚ ਮਾਈਨਿੰਗ ਚੱਲਦੀ ਪਈ ਸੀ। ਕੱਬਰਵਾਲਾ, ਰਾਮਸਰਾ ਤੇ ਸ਼ੇਰੇਵਾਲਾ, ਸ਼ੇਰਗੜ੍ਹ ਤੇ ਦਲਮੀਰ ਖੇੜਾ, ਇਹਨਾਂ ਇਲਾਕਿਆਂ ਦੇ ਵਿੱਚ ਮਾਈਨਿੰਗ ਚੱਲਦੀ ਪਈ ਸੀ। ਲੱਭਿਆ ਕੀ ਜਾ ਰਿਹਾ ਸੀ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ? ਲੱਭਿਆ ਜਾ ਰਿਹਾ ਸੀ ਪੋਟਾਸ਼, ਜਿਹਨੂੰ ਅੰਗਰੇਜ਼ੀ ਦੇ ਵਿੱਚ ਆਪਾਂ ਪੋਟਾਸ਼ੀਅਮ ਵੀ ਕਹਿ ਦਿੰਦੇ ਹਾਂ। ਇੱਕ ਤਰ੍ਹਾਂ ਦਾ ਖਣਿਜ ਪਦਾਰਥ ਆ ਜਿਹੜਾ ਇੰਡਸਟਰੀ ਦੇ ਵਿੱਚ ਕੰਮ ਆਉਂਦਾ, ਖੇਤੀਬਾੜੀ ਇੰਡਸਟਰੀ ਦੇ ਵਿੱਚ ਹੀ ਕੰਮ ਆਉਂਦਾ। ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਪਿੰਡਾਂ ਦੇ ਵਿੱਚ ਇਹ ਖਣਿਜ ਪਦਾਰਥ ਜ਼ਮੀਨ ਤੋਂ ਲਗਭਗ ਸਾਢੇ ਚਾਰ ਸੌ ਮੀਟਰ ਥੱਲੇ ਪਾਇਆ ਗਿਆ ਤੇ ਲਗਭਗ ਅਠਾਰਾਂ ਵਰਗ ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲਿਆ ਹੋਇਆ। ਜੇ ਗੱਲ ਕਰੀਏ ਜ਼ਮੀਨ ਦੀ ਤਾਂ ਲਗਭਗ ਇੱਕ ਹਜ਼ਾਰ ਏਕੜ ਜ਼ਮੀਨ ਦੇ ਵਿੱਚ ਇਹ ਭੰਡਾਰ ਪਾਇਆ ਗਿਆ ਤੇ ਇਹ ਮੰਨਿਆ ਜਾ ਰਿਹਾ ਕਿ ਇੰਨੀ ਜ਼ਮੀਨ ਜਿਹੜੀ ਹੈ ਕੇਂਦਰ ਸਰਕਾਰ ਕਿਸਾਨਾਂ ਤੋਂ ਖੋਹ ਲਵੇਗੀ। ਆਖਰ ਇਹ ਪੋਟਾਸ਼ੀਅਮ ਕਿਹੜੀ ਬਲਾ ਹੈ? ਪੋਟਾਸ਼ੀਅਮ ਇੱਕ ਤਰ੍ਹਾਂ ਦਾ ਖਣਿਜ ਪਦਾਰਥ ਹੈ ਜਿਹੜਾ ਧਰਤੀ ਦੇ ਅੰਦਰ ਹੀ ਮਿਲਦਾ ਤੇ ਅਕਸਰ ਇਹ ਬਹੁਤ ਹੀ ਮਹੱਤਵਪੂਰਨ ਖਣਿਜ ਪਦਾਰਥ ਮੰਨਿਆ ਜਾਂਦਾ ਖੇਤੀਬਾੜੀ ਵਾਸਤੇ। ਪੰਜਾਬ ਪਹਿਲਾਂ ਹੀ ਇੱਕ ਖੇਤੀਬਾੜੀ ਪ੍ਰਧਾਨ ਸੂਬਾ ਹੈ। ਪੋਟਾਸ਼ੀਅਮ ਦੀ ਜਿਹੜੀ ਵਰਤੋਂ ਹੈ ਉਹ ਨੱਬੇ ਪਰਸੈਂਟ ਖਾਦ ਬਣਾਉਣ ਦੇ ਵਿੱਚ ਹੁੰਦੀ ਹੈ। ਜਦੋਂ ਆਪਾਂ ਗੱਲ ਕਰਦੇ ਹਾਂ ਖਾਦਾਂ ਦੀ ਕਿੱਲਤ ਦੀ ਤਾਂ ਡੀ ਏ ਪੀ ਖਾਦ ਇੱਕ ਇੱਦਾਂ ਦਾ ਮਸਲਾ ਕਿ ਕਿਸਾਨ ਇਹਦੀ ਕਾਲਾਬਾਜ਼ਾਰੀ ਦਾ ਸ਼ਿਕਾਰ ਅਕਸਰ ਹੋ ਜਾਂਦੇ ਨੇ ਕਿਉਂਕਿ ਕਿੱਲਤ ਬਹੁਤ ਹੈ। ਡੀ ਏ ਪੀ ਖਾਦ ਦੀ ਇੰਨੀ ਕਿੱਲਤ ਕਿਉਂ ਆ? ਕਿਉਂਕਿ ਪੋਟਾਸ਼ੀਅਮ ਦੀ ਪੂਰੇ ਭਾਰਤ ਦੇ ਵਿੱਚ ਹੀ ਕਿੱਲਤ ਬਹੁਤ ਹੈ। ਪੂਰੇ ਭਾਰਤ ਦੇ ਵਿੱਚ ਹੀ ਇਹ ਕਿਤੇ ਨਹੀਂ ਲੱਭਿਆ ਗਿਆ ਸੀ। ਪਿਛਲੇ ਸਾਲ ਹਨੂਮਾਨਗੜ੍ਹ ਦੇ ਵਿੱਚ ਜ਼ਰੂਰ ਲੱਭਿਆ ਗਿਆ ਸੀਗਾ, ਪਰ ਉਹ ਵੀ ਇੰਨਾ ਭਰਪੂਰ ਨਹੀਂ ਸੀ ਕਿ ਪੂਰੇ ਭਾਰਤ ਦੀ ਭੁੱਖ ਮਿਟਾ ਸਕਦਾ। ਤੇ ਹੁਣ ਭਾਰਤ ਦੀ ਜੇ ਗੱਲ ਕਰੀਏ ਤਾਂ ਹਰ ਸਾਲ ਲਗਭਗ ਪੰਜਾਹ ਲੱਖ ਟਨ ਦੇ ਕਰੀਬ ਪੋਟਾਸ਼ੀਅਮ ਆਯਾਤ ਕੀਤਾ ਜਾਂਦਾ ਭਾਰਤ ਵੱਲੋਂ, ਦੂਜੇ ਦੇਸ਼ਾਂ ਤੋਂ ਖਰੀਦਿਆ ਜਾਂਦਾ। ਤੇ ਹੁਣ ਜਦੋਂ ਪੰਜਾਬ ਦੇ ਵਿੱਚ ਐਡਾ ਵੱਡਾ ਭੰਡਾਰ ਕੇਂਦਰ ਸਰਕਾਰ ਨੂੰ ਮਿਲ ਗਿਆ ਤਾਂ ਸਾਰੀ ਸਾਰੀ ਨਿਗਾਹ ਕੇਂਦਰ ਦੀ ਪੰਜਾਬ ਦੀਆਂ ਹੁਣ ਇਹਨਾਂ ਜ਼ਮੀਨਾਂ ਤੇ ਹੈ। ਜਦੋਂ ਬੇਨਤੀ ਕੀਤੀ ਜਾਂਦੀ ਹੈ, ਜਦੋਂ ਹੋਕੇ ਮਾਰੇ ਜਾਂਦੇ ਨੇ, ਹੋਕੇ ਦਿੱਤੇ ਜਾਂਦੇ ਨੇ ਕਿ ਜ਼ਮੀਨਾਂ ਨੂੰ ਨਾ ਵੇਚਿਆ ਜਾਵੇ, ਜ਼ਮੀਨਾਂ ਨੂੰ ਨਾ ਵੇਚਿਆ ਜਾਵੇ, ਤਾਂ ਉਹਨਾਂ ਦਾ ਕਾਰਨ ਇਹੀ ਹੁੰਦਾ ਕਿ ਪੰਜਾਬ ਦੇ ਵਿੱਚ ਐਦਾਂ ਦੇ ਕੁਦਰਤੀ ਖਣਿਜ ਪਦਾਰਥਾਂ ਦੇ ਭੰਡਾਰ ਲੱਗੇ ਹੋਏ ਨੇ, ਥਾਂ ਆਪਾਂ ਨੂੰ ਨਹੀਂ ਪਤਾ ਆਪਣੀਆਂ ਜ਼ਮੀਨਾਂ ਦੇ ਥੱਲੇ ਕਿਹੜਾ ਸੋਨਾ ਲੁਕਿਆ ਹੋਇਆ। ਹੁਣ ਕਿਸਾਨਾਂ ਤੇ ਇਹ ਚਿੰਤਾ ਬਣੀ ਖੜੀ ਹੈ ਕਿ ਹੁਣ ਅਕਸਰ ਇਸ ਨੂੰ ਰੋਕਿਆ ਕਿਵੇਂ ਜਾਵੇ। ਤਾਂ ਜਦੋਂ ਇਸ ਖਣਿਜ ਪਦਾਰਥ ਦੀ ਖੋਜ ਹੋਈ ਤਾਂ ਪੰਜਾਬ ਦੇ ਮਾਈਨਿੰਗ ਤੇ ਜਲ ਸਰੋਤ ਮੰਤਰੀ ਵਿਰੇਂਦਰ ਗੋਇਲ ਨੂੰ ਸਵਾਲ ਕੀਤਾ ਗਿਆ ਪੱਤਰਕਾਰਾਂ ਵੱਲੋਂ ਕਿ ਕਿਸਾਨ ਇਸ ਚੀਜ਼ ਦਾ ਡਰ ਮਹਿਸੂਸ ਕਰ ਰਹੇ ਨੇ ਕਿ ਉਹਨਾਂ ਦੇ ਜ਼ਮੀਨਾਂ ਅਕਵਾਇਰ ਹੋਣਗੀਆਂ ਤੇ ਉਹਨਾਂ ਨੂੰ ਘਰੋਂ ਬੇਘਰ ਕਰ ਦਿੱਤਾ ਜਾਵੇਗਾ, ਜਿਸ ਤੇ ਵਿਰੇਂਦਰ ਗੋਇਲ ਜੀ ਨੇ ਆਪਦਾ ਪੱਖ ਰੱਖਿਆ ਕਿ ਨਹੀਂ, ਕੋਈ ਐਕਵਾਇਰ ਕੋਈ ਐਕਵਾਇਰ ਕਰਨ ਦੀ ਲੋੜ ਨਹੀਂ, ਕੋਈ ਜ਼ਮੀਨ ਐਕਵਾਇਰ ਨਹੀਂ ਹੋਵੇਗੀ। ਇਸ ਜ਼ਮੀਨ ਨੂੰ ਆਧੁਨਿਕ ਤਰੀਕਿਆਂ ਦੇ ਨਾਲ ਜਿਹੜਾ ਖਣਿਜ ਪਦਾਰਥ ਆ ਉਹ ਕੱਢਿਆ ਜਾਵੇਗਾ ਇਹਨਾਂ ਜ਼ਮੀਨਾਂ ਦੇ ਵਿੱਚੋਂ ਤੇ ਬਹੁਤ ਥੋੜ੍ਹੀ ਜ਼ਮੀਨ ਦੀ ਵਰਤੋਂ ਹੋਵੇਗੀ, ਉਹਨਾਂ ਨੇ ਇਹ ਸ਼ਬਦ ਵਰਤੇ। ਪਰ ਇਹ ਤਾਂ ਫਿਰ ਅਸੀਂ ਮੰਨ ਸਕਦੇ ਹਾਂ ਕਿ ਥੋੜ੍ਹੀ ਜ਼ਮੀਨ ਕਿੰਨੀ ਕੁ ਹੋਵੇਗੀ, ਇਹਦੇ ਬਾਰੇ ਹਜੇ ਉਹਨਾਂ ਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਪਰ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਵਰਤੀ ਜ਼ਰੂਰ ਜਾਵੇਗੀ। ਅਕਸਰ ਖੁਦਾਈ ਤਾਂ ਉੱਥੇ ਹੋਵੇਗੀ ਤੇ ਉਹ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਹੋਵੇਗੀ ਤੇ ਕਿਵੇਂ ਹੋਵੇਗੀ, ਇਸ ਤੇ ਹਜੇ ਕੋਈ ਵੀ ਸਪਸ਼ਟੀਕਰਨ, ਕੋਈ ਵੀ ਕਲੈਰੀਫਿਕੇਸ਼ਨ ਨਾ ਕੇਂਦਰ ਸਰਕਾਰ ਵੱਲੋਂ ਨਾ ਪੰਜਾਬ ਸਰਕਾਰ ਵੱਲੋਂ ਇਸ ਤੇ ਦਿੱਤਾ ਗਿਆ। ਕਿਸਾਨ ਡਰੇ ਹੋਏ ਨੇ। ਕਿਸਾਨਾਂ ਦਾ ਮੰਨਣਾ ਹੈ ਕਿ ਜਿਵੇਂ ਪਹਿਲਾਂ ਦੀ ਤਰ੍ਹਾਂ ਕੇਂਦਰ ਪਿੰਡਾਂ ਨੂੰ ਉਜਾੜ ਕੇ ਪੰਜਾਬ ਨੂੰ ਐਕਸਪਲੋਇਟ ਕਰਦੀ ਰਹੀ ਹੈ, ਪੰਜਾਬ ਦੇ ਖਜ਼ਾਨੇ ਲੁੱਟਦੀ ਰਹੀ ਹੈ, ਤਾਂ ਹੁਣ ਵੀ ਪੰਜਾਬ ਦੇ ਖਜ਼ਾਨੇ ਲੁੱਟੇ ਜਾਣਗੇ। ਤੇ ਇਸ ਤੇ ਹਜੇ ਕਿਸਾਨ ਜਥੇਬੰਦੀਆਂ ਦਾ ਕੋਈ ਸਪਸ਼ਟੀਕਰਨ ਹਜੇ ਤੱਕ ਨਹੀਂ ਆਪਾਂ ਨੂੰ ਮਿਲਿਆ, ਹਜੇ ਤੱਕ ਉਹਨਾਂ ਵੱਲੋਂ ਇਸ ਤੇ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ ਕਿ ਆਖਰ ਹੁਣ ਕੇਂਦਰ ਸਰਕਾਰ ਪੰਜਾਬ ਨੂੰ ਦੇਵੇਗੀ ਕੀ, ਪੰਜਾਬ ਦੇ ਪੱਲੇ ਕੀ ਆਵੇਗਾ। ਜਦੋਂ ਇਸ ਦਾ ਸਵਾਲ ਵੀ ਪੱਤਰਕਾਰਾਂ ਵੱਲੋਂ, ਮੀਡੀਆ ਵੱਲੋਂ ਮੰਤਰੀ ਜੀ ਨੂੰ ਕੀਤਾ ਗਿਆ ਤਾਂ ਮੰਤਰੀ ਜੀ ਨੇ ਇਹ ਜਵਾਬ ਦਿੱਤਾ ਕਿ ਮਈ ਦੋ ਹਜ਼ਾਰ ਤੇਈ ਦੇ ਵਿੱਚ ਕੇਂਦਰ ਸਰਕਾਰ ਨੇ ਇਹ ਹੱਕ ਵੀ ਸੂਬਾ ਸਰਕਾਰਾਂ ਤੋਂ ਖੋਹ ਲਿਆ ਸੀ ਕਿ ਉਹ ਖਣਿਜ ਪਦਾਰਥਾਂ ਦੀ ਨਿਲਾਮੀ ਕਰ ਸਕਦੇ ਨੇ, ਜਿੱਥੇ ਆ ਕੇ ਸਾਰੀ ਕਹਾਣੀ ਸਮਝ ਆਉਂਦੀ ਹੈ। ਆਖਰ ਦੋ ਹਜ਼ਾਰ ਤੇਈ ਦੇ ਵਿੱਚ ਹੀ ਇਹ ਕਾਨੂੰਨ ਕਿਉਂ ਬਦਲਿਆ ਗਿਆ? ਕੀ ਕੀ ਕੇਂਦਰ ਸਰਕਾਰ ਨੂੰ ਪਹਿਲਾਂ ਹੀ ਇਹ ਪਤਾ ਸੀ ਕਿ ਪੰਜਾਬ ਦੇ ਵਿੱਚ ਪੋਟਾਸ਼ੀਅਮ ਦਾ ਭੰਡਾਰ ਮਿਲੂਗਾ ਤੇ ਜਦੋਂ ਮਿਲੂਗਾ ਉਦੋਂ ਪੰਜਾਬ ਤੋਂ ਇਸ ਦੀ ਨਿਲਾਮੀ ਦਾ ਹੱਕ ਇਸ ਤੋਂ ਖੋਹ ਲਿਆ ਜਾਵੇਗਾ? ਮੈਂ ਦੱਸ ਦੇਵਾਂ, ਦੋ ਹਜ਼ਾਰ ਤੇਈ ਦੇ ਵਿੱਚ Mines and Minerals Development and Regulation Act ਉੱਨੀ ਸੌ ਤਰਵੰਜਾ, ਉੱਨੀ ਸੌ ਤਰਵੰਜਾ ਤਹਿਤ ਕੇਂਦਰ ਨੇ ਹੱਕ ਸਾਰੇ ਸੂਬਿਆਂ ਤੋਂ ਖੋਹ ਲਏ ਸੀ, ਸੂਬਾ ਸਰਕਾਰਾਂ ਤੋਂ ਖੋਹ ਲਏ ਸੀ ਕਿ ਜੇ ਤੁਹਾਡੇ ਸੂਬੇ ਦੇ ਵਿੱਚ ਕੋਈ ਕੁਦਰਤੀ ਸਰੋਤ ਕਿਸੇ ਖਣਿਜ ਪਦਾਰਥ ਦਾ ਮਿਲਦਾ ਤਾਂ ਉਸ ਦੀ ਨਿਲਾਮੀ ਸੂਬਾ ਸਰਕਾਰਾਂ ਨਹੀਂ ਕਰਨਗੀਆਂ, ਕੌਣ ਕਰੇਗਾ? ਕੇਂਦਰ ਹੀ ਕਰੂਗਾ, ਸੈਂਟਰ ਗਵਰਨਮੈਂਟ ਹੀ ਕਰੂਗੀ। ਤੇ ਫਿਰ ਪੰਜਾਬ ਨੂੰ ਮਿਲੂਗਾ ਕੀ? ਮੰਤਰੀ ਜੀ ਨੇ ਇਸ ਤੇ ਜਵਾਬ ਦਿੱਤਾ ਹੈ ਕਿ ਪੰਜਾਬ ਨੂੰ ਉਸ ਦੀ ਰਾਇਲਟੀ ਮਿਲੂਗੀ, ਪਰ ਹੁਣ ਕਿੰਨੀ ਮਿਲੂਗੀ ਇਹਦੇ ਤੇ ਵੀ ਹਜੇ ਕੋਈ ਸਪਸ਼ਟੀਕਰਨ ਨਹੀਂ। ਇਹ ਮੰਨਿਆ ਜਾ ਰਿਹਾ ਬੁੱਧੀਜੀਵੀਆਂ ਵੱਲੋਂ, ਇਹ ਮੰਨਿਆ ਜਾ ਰਿਹਾ ਲੋਕਾਂ ਵੱਲੋਂ, ਕਿਸਾਨਾਂ ਵੱਲੋਂ ਕਿ ਇਸ ਵਾਰ ਵੀ ਪੰਜਾਬ ਨਾਲ ਧੱਕਾ ਹੋ ਕੇ ਹੀ ਰਹੇਗਾ। ਪੰਜਾਬ ਪਹਿਲਾਂ ਵੀ ਧੱਕਿਆਂ ਦਾ ਸ਼ਿਕਾਰ ਹੁੰਦਾ ਰਿਹਾ ਕੇਂਦਰ ਵੱਲੋਂ ਤੇ ਇਸ ਵਾਰ ਵੀ ਹੋਊਗਾ। ਕਿਸਾਨਾਂ ਦਾ ਜਿਹੜਾ ਡਰ ਹੈ ਉਹ ਹਕੀਕਤ ਵਿੱਚ ਨਾ ਬਦਲ ਜਾਵੇ, ਇਹ ਚਿੰਤਾ ਕਿਸਾਨਾਂ ਨੂੰ ਵੱਡ-ਵੱਡ ਖਾ ਰਹੀ ਹੈ। ਸੋ ਇਸ ਸਪੈਸ਼ਲ ਰਿਪੋਰਟ ਦੇਖਣ ਤੇ ਮੈਂ ਮਨਜੋਤ ਸਿੰਘ ਯੂਐਲਓ ਟੀਵੀ ਤੋਂ ਤੁਹਾਡਾ ਧੰਨਵਾਦ ਕਰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਦੀ ਜਾਣਕਾਰੀ ਆਮ ਲੋਕਾਂ ਨੂੰ, ਸ਼ਹਿਰੀ ਲੋਕਾਂ ਨੂੰ ਮਿਲੇ, ਪੰਜਾਬ ਦੇ ਸਾਰੇ ਲੋਕਾਂ ਨੂੰ ਮਿਲੇ, ਤਾਂ ਕਿ ਆਪਾਂ ਆਪਦੇ ਪੰਜਾਬ ਨੂੰ ਕਿਸੇ ਧੱਕੇ ਦਾ ਸ਼ਿਕਾਰ ਹੋਣ ਤੋਂ ਬਚਾ ਸਕੀਏ।